PB Today channel ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਰੋਪੜ balachaur ਨੈਸ਼ਨਲ ਹਾਈਵੇ ਤੇ ਸਥਿਤ ਆਸਰੋਂ ਹਾਈਟੈਕ ਨਾਕੇ ਉੱਪਰ ਡਿਊਟੀ ਤੇ ਤਾਇਨਾਤ ASI Dhanwant Singh ਵੱਲੋਂ ਰੋਜ਼ਾਨਾ ਦੀ ਤਰ੍ਹਾਂ ਆਉਣ ਜਾਣ ਵਾਲੇ ਸ਼ੱਕੀ ਵਾਹਨਾਂ ਦੀ ਬਾਰੀਕੀ ਨਾਲ ਚੈਕਿੰਗ ਕੀਤੀ ਜਾ ਰਹੀ ਸੀ ਕਿ ਇਸੇ ਦੌਰਾਨ ਰੋਪੜ ਸਾਈਡ ਤੋਂ ਆਉਂਦੀ ਇੱਕ ਤੇਜ਼ ਰਫ਼ਤਾਰ ਜ਼ੈਨ ਕਾਰ ਨਾਕੇ ਤੇ ਪੁੱਜੀ, ਜਿਸ ਨੇ ਪੁਲਿਸ ਵੱਲੋਂ ਲਗਾਏ ਗਏ ਬੈਰੀਕੇਡ ਸਮੇਤ ਪੰਜਾਬ ਪੁਲਿਸ ਦੇ ASI Dhanwant Singh ਨੂੰ ਟੱਕਰ ਮਾਰ ਦਿੱਤੀ ਅਤੇ ਕਾਰ ਚਾਲਕ ਕਾਰ ਨੂੰ ਭਜਾ ਕੇ ਮੌਕੇ ਤੋਂ ਫਰਾਰ ਹੋ ਗਿਆ। ਇਸ ਦੌਰਾਨ ASI Dhanwant Singh ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਸਾਥੀ ਕਰਮਚਾਰੀਆਂ ਵੱਲੋਂ ਨਿੱਜੀ ਵਾਹਨ ਦੀ ਮਦਦ ਨਾਲ ਇਲਾਜ ਲਈ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਡਾਕਟਰਾਂ ਨੇ ਉਸ ਨੂੰ ਚੰਡੀਗੜ੍ਹ PGI ਵਿਖੇ ਰੈਫਰ ਕਰ ਦਿੱਤਾ ਹੈ ਅਤੇ ਪੁਲਿਸ ਵੱਲੋਂ ਪੰਜ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇਹ ਜਿਹੜਾ ਸਵੇਰੇ ਹਾਦਸਾ ਹੋਇਆ, ਕੀ ਉਹਨਾਂ ਦਾ ਨਾਂ ਆ, ਕਿੰਨੇ ਕੁ ਵਜੇ ਹੋਇਆ, ਕਿੱਦਾਂ ਹੋਇਆ, ਮਾੜਾ ਜਿਹਾ ਦੱਸ ਦਿਓ।
ਕੋਈ 11 ਕੁ ਵਜੇ ਦਾ ਟਾਈਮ ਸੀਗਾ ਤੇ ਨਾਕਾ ਲਾਇਆ ਹੋਇਆ ਸੀ ਤੇ ਉਹ ਇੱਕ ਜਿੰਨ ਕਾਰ ਆਂਦੀ ਆ, ਅੰਦਾਜ਼ਾ ਜਿੰਨ ਸੀ, ਇੱਕਦਮ ਜਾਣੀ ਕਿ ਹਫੜਾ ਦਫੜੀ ਦੇ ਵਿੱਚ ਪਤਾ ਨਹੀਂ ਲੱਗਾ ਤੇ ਉਹਨਾਂ ਨੇ ਗੱਡੀ ਬੈਕ ਕੀਤੀ। ਬੈਕ ਕਰਨ ਤੋਂ ਬਾਅਦ ਪਿੱਛੋਂ ਤੇਜ਼ ਕਰਕੇ ਸਾਡੇ ਮੁਲਾਜ਼ਮ ਨੇ, ਧਨਵੰਤ ASI ਨੇ ਆਪਣੇ ਨਾਕਾ ਮੋਹਰੇ ਕੀਤਾ। ਉਹਨਾਂ ਨੇ ਸਨੇ ਨਾਕਾ ਚੱਕ ਕੇ ਆਪਣੇ ਮਾਰਿਆ, ਉਹਦੇ ਆਪਣੇ ਪਿੱਛੇ ਸਿਰ ਦੇ ਪਿੱਛੇ ਸੱਟ ਲੱਗ ਗਈ ਤੇ ਹੁਣ ਦਾਖਲ ਆ ਆਪਣੇ ਹਸਪਤਾਲ ਦੇ।
ਉਹ ਫਿਰ ਜਿਹੜੇ ਬੰਦੇ ਸੀਗੇ ਉਹ ਮੌਕੇ ਤੋਂ ਫਰਾਰ ਹੋ ਗਏ?
ਉਹ ਮੌਕੇ ਤੇ ਫਰਾਰ ਹੋ ਗਏ।
ਇਹ ਹੋਰ ਵੀ ਮੁਲਾਜ਼ਮ ਹੈਗੇ ਸੀ ਇੱਥੇ ਕਿ ਇਕੱਲੇ ਸੀ?
ਨਹੀਂ, ਆਪਣੇ ਇੱਕ ਪਰਲੇ ਪਾਸੇ ਸੀ, ਇੱਕ ਮੋਟਰਸਾਈਕਲ ਪਿੱਛੇ ਨੂੰ ਮੁੜ ਗਿਆ ਸੀਗਾ। ਉਹਦੇ ਕਰਕੇ ਅਸੀਂ ਕਿਹਾ ਵੀ ਚਲੋ ਉਹ ਪਰਲੇ ਪਾਸੇ ਆਊਗਾ, ਵੀ ਸ਼ੱਕੀ ਹਾਲ ਦੇ ਵਿੱਚ ਹੋਊਗਾ ਕੋਈ, ਤੇ ਉਹਨੂੰ ਆਪਣੇ ਉਧਰਲੇ ਪਾਸੇ ਭੇਜਤਾ ਸੀ ਪਰਲੇ ਪਾਸੇ।
ਕਾਰ ਕਿਹੜੀ ਸੀ?
ਹਾਂਜੀ?
ਕਾਰ ਕਿਹੜੀ ਸੀ?
ਅੰਦਾਜ਼ਾ ਜਿੰਨ ਕਾਰ ਸੀਗੀ, ਜਿੰਨ ਪੁਰਾਣਾ ਮਾਡਲ।
ਤੇ ਹੁਣ ਕਿੱਥੇ ਰੈਫਰ ਕੀਤਾ ਜੀ ਉਹਨਾਂ ਨੂੰ?
ਹਾਂਜੀ, ਇੱਥੋਂ ਰੈਫਰ ਪਹਿਲਾਂ ਆਪਣੇ ਸਰਜੀਤ ਦੇ ਲੈ ਗਏ, ਸਰਜੀਤ ਵਾਲਿਆਂ ਨੇ ਪਰਮਾਰ ਦੇ ਰੈਫਰ ਕਰਤਾ। ਹੁਣ ਤੁਹਾਡੇ ਦੱਸਣ ਦੇ ਮੁਤਾਬਕ ਕਹਿੰਦੇ ਵੀ ਆਪਣੇ ਉੱਥੇ PGI ਸ਼ਾਇਦ ਮੋਹਾਲੀ ਲੈ ਜਾ ਜੀ। ਮੰਗ ਉਹਨਾਂ ਨੂੰ ਆਪਣੇ ਜੋ ਹੁੰਦਾ ਆਪਣੇ ਕਾਰਵਾਈ ਬਣਦੀ ਉਹਨਾਂ ਤੇ ਆਪਣੇ ਹੋਵੇ, ਜਦੋਂ ਵੀ ਰਾਉਂਡ ਅਪ ਹੁੰਦੇ ਆ।
ਇੱਥੇ ਕੈਮਰੇ ਲੱਗ ਗਏ ਆ, ਚੱਲ ਰਹੇ ਕੈਮਰੇ ਇੱਥੇ?
ਹਾਂ, ਕੈਮਰੇ ਚੱਲਦੇ ਆ, ਵਿੱਚ ਆਪਣੇ ਸਾਫ਼ ਨਹੀਂ ਆਇਆ ਸੀ ਤੇ ਆਪਣੇ SHO ਸਾਹਿਬ ਆਪਣੇ ਦੇਖ ਕੇ ਗਏ ਆ।